ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਵੋਕਾਬੁਲਾਰੀਓ del cucito, ਮਤਲਬ ਸਿਲਾਈ ਕਢਾਈ ਦੇ ਕੰਮਾਂ ਦੇ ਸ਼ਬਦ ਸਿੱਖਾਂਗੇ ਤੇ ਨਾਲ ਨਾਲ ਉਹਨਾਂ ਦੇ ਵਾਕ ਵੀ ਸਿੱਖਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਾਡਾ ਪਹਿਲਾ ਸ਼ਬਦ ਹੈ la macchina da cucire। La macchina da cucire ਭਾਵ ਸਿਲਾਈ ਕਰਨ ਵਾਲੀ ਮਸ਼ੀਨ। Cucire ਹੁੰਦਾ ਸਿਲਣਾ ਤੇ macchina ਕਾਰ ਨੂੰ ਵੀ ਬੋਲਿਆ ਜਾਂਦਾ ਤੇ ਕੋਈ ਵੀ ਮਸ਼ੀਨ ਆ ਜਿਹੜੀ ਉਹਨੂੰ ਵੀ ਬੋਲਿਆ ਜਾਂਦਾ ਹੈ। La macchina da cucire। La macchina da cucire si usa per cucire। ਜਿਹੜੀ ਸਿਲਾਈ ਵਾਲੀ ਮਸ਼ੀਨ ਆ ਉਹ ਸਿਲਾਈ ਕਰਨ ਲਈ ਵਰਤੀ ਜਾਂਦੀ ਹੈ। Si usa per cucire। Next ਸ਼ਬਦ ਹੈ l'ago da macchina। L'ago da macchina ਭਾਵ ਮਸ਼ੀਨ ਦੀ ਸੂਈ। L'ago ਮਤਲਬ, ago ਮਤਲਬ ਹੁੰਦਾ ਸੂਈ, da macchina machine ਦੀ, ਕੱਪੜੇ ਸੀਨ ਵਾਲੀ ਮਸ਼ੀਨ ਦੀ ਸੂਈ ਨੂੰ ਬੋਲਿਆ ਜਾਂਦਾ ਹੈ l'ago da macchina। ਤੇ ਇਹਦੇ ਨਾਲ ਆਪਾਂ ਵਾਕ ਦੇਖ ਲੈਂਦੇ ਹਾਂ ਕਿੱਦਾਂ ਬਣਾਉਣੇ ਆ। ਪਹਿਲਾ ਵਾਕ, Quando l'ago da macchina si rompe, ਜਦੋਂ ਮਸ਼ੀਨ ਦੀ ਸੂਈ ਟੁੱਟਦੀ ਹੈ, la macchina ਜਿਹੜੀ ਮਸ਼ੀਨ ਆ, smette ਰੋਕ ਦਿੰਦੀ ਹੈ, di funzionare ਮਤਲਬ ਬੰਦ ਕਰ ਦਿੰਦੀ ਹੈ ਕੰਮ ਕਰਨਾ। Funzionare ਹੁੰਦਾ ਕਿਸੇ ਵੀ ਮਸ਼ੀਨ ਦਾ ਕੋਈ ਫੰਕਸ਼ਨ ਜਾਂ ਕੰਮ ਕਰਨਾ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। L'ago da macchina ਜਿਹੜੀ ਮਸ਼ੀਨ ਦੀ ਸੂਈ ਹੁੰਦੀ ਹੈ, è più piccolo ਜਿਹੜੀ ਕਿ ਬਹੁਤ ਹੀ ਛੋਟੀ ਹੁੰਦੀ ਹੈ, di un ago da cucire a mano, ਹੱਥ ਨਾਲ ਹੱਥ ਵਾਲੀ ਜਿਹੜੀ ਸੂਈ ਹੁੰਦੀ ਹੈ ਜਿਹਦੇ ਨਾਲ ਅਸੀਂ ਹੱਥ ਦੇ ਨਾਲ ਕੋਈ ਤਰਪਾਈ ਵਗੈਰਾ ਕਰਦੇ ਹਾਂ, ਉਹਦੇ ਤੋਂ ਇਹ ਥੋੜ੍ਹੀ ਜਿਹੀ ਛੋਟੀ ਹੁੰਦੀ ਹੈ। ਨੈਕਸਟ ਸ਼ਬਦ ਹੈ l'ago da cucito। L'ago da cucito ਭਾਵ ਸਿਲਾਈ ਸੂਈ ਜਿਹੜੀ ਅਸੀਂ ਹੱਥ ਨਾਲ ਵਰਤਦੇ ਹਾਂ। ਕਈ ਵਾਰੀ ਅਸੀਂ ਕੁਝ ਚੀਜ਼ਾਂ ਨੂੰ ਹੱਥ ਦੇ ਨਾਲ ਵੀ ਸੀਂਦੇ ਹਾਂ ਜਾਂ ਤਰਪਾਈ ਵਗੈਰਾ ਕਰਦੇ ਹਾਂ, ਉਸ ਸੂਈ ਨੂੰ ਬੋਲਿਆ ਜਾਂਦਾ ਹੈ l'ago da cucito, ਸਿਲਾਈ ਸੂਈ। ਹੁਣ ਇਹਦੇ ਵਾਕ ਦੇਖ ਲੈਂਦੇ ਹਾਂ। Quando l'ago da cucito si rompe, ਜਦੋਂ ਇਹ ਹੱਥ ਵਾਲੀ ਸਿਲਾਈ ਵਾਲੀ ਜਿਹੜੀ ਸੂਈ ਟੁੱਟਦੀ ਹੈ, la filatura si interrompe, ਤਾਂ ਜਿਹੜੀ ਕਤਾਈ ਹੈ, ਜਿਹੜੀ ਸਾਡਾ ਸੀਣਾ ਹੈ, ਉਹ ਰੁਕ ਜਾਂਦੀ ਹੈ, ਯਾਨੀ ਕਿ interrompere ਹੋ ਜਾਂਦਾ ਹੈ ਸਾਡਾ ਕੰਮ। Ho acquistato un nuovo l'ago da cucito per il progetto di ricamo।
ਭਾਵ ਮੈਂ ਕਢਾਈ ਪ੍ਰੋਜੈਕਟ, ricamo ਹੁੰਦਾ ਕਢਾਈ ਕਰਨਾ, ਦੇ ਲਈ ਇੱਕ ਨਵੀਂ ਸਿਲਾਈ ਸੂਈ ਖਰੀਦੀ ਹੈ। Acquistato ਵੀ ਕਹਿ ਸਕਦੇ ਹਾਂ ਅਤੇ comprato ਵੀ ਕਿਹਾ ਜਾ ਸਕਦਾ ਹੈ। ਨੈਕਸਟ ਸ਼ਬਦ ਹੈ il metro da sarto। Il metro da sarto ਮਤਲਬ ਇੰਚੀ ਟੇਪ, ਜਿਹੜਾ ਆਪਣਾ ਦਰਜੀਆਂ ਦਾ ਫੀਤਾ ਮਾਪ ਹੁੰਦਾ, ਉਹਨੂੰ ਬੋਲਿਆ ਜਾਂਦਾ metro da sarto। ਇਹਦੇ ਨਾਲ ਆਪਾਂ ਵਾਕ ਦੇਖ ਲੈਂਦੇ ਹਾਂ। Con il metro da sarto il designer ha preso le misure esatte। ਜਿਹੜਾ ਕਿ ਫੀਤੇ ਦੇ ਨਾਲ ਜਾਂ ਇੰਚੀ ਟੇਪ ਦੇ ਨਾਲ ਨੇ ਜਿਹੜੇ ਡਿਜ਼ਾਈਨਰ ਨੇ ਸਹੀ ਮਾਪ ਲਏ। Ha preso ਮਤਲਬ ਲਏ, prendere ਤੋਂ preso ਆਇਆ। ਉਹਨੇ misure ਹੁੰਦੇ ਆ ਮਾਪ, esatte ਸਹੀ, ਐਗਜ਼ੈਕਟ ਬਿਲਕੁਲ। Il metro da sarto è necessario per un vestito perfetto। ਇੱਕ ਪਰਫੈਕਟ ਸੂਟ ਦੇ ਲਈ ਜ਼ਰੂਰੀ ਹੁੰਦਾ ਆਪਣਾ ਇੰਚੀ ਟੇਪ ਜਾਂ ਦਰਜੀ ਦਾ ਜਿਹੜਾ ਮਾਪ ਲੈਣ ਵਾਲਾ ਮੀਟਰ ਹੁੰਦਾ, ਉਹ ਜ਼ਰੂਰੀ ਹੁੰਦਾ ਹੈ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਹੈ il piedino premi stoffa, fabric ਨੂੰ ਪ੍ਰੈਸ ਕਰਕੇ ਰੱਖਣ ਵਾਲਾ ਪੈਰ, ਜਿਹੜਾ ਆਪਣਾ ਮਸ਼ੀਨ ਦਾ ਪੈਰ ਹੁੰਦਾ ਛੋਟਾ ਜਿਹਾ, ਇਹਨੂੰ ਬੋਲਿਆ ਜਾਂਦਾ il piedino premi stoffa। Stoffa ਹੁੰਦਾ ਕੱਪੜਾ। ਇਹਦੇ ਨਾਲ ਆਪਾਂ ਦੇਖ ਲੈਂਦੇ ਹਾਂ ਵਾਕ। Il piadino premi stoffa è allentato। Allentato ਹੁੰਦਾ ਹੈ ਢਿੱਲਾ, ਮਤਲਬ ਜਦੋਂ ਪੈਰ ਢਿੱਲਾ ਹੁੰਦਾ ਤਾਂ ਕਈ ਵਾਰੀ ਸਾਨੂੰ ਕੱਪੜੇ ਸੀਨ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਉਸ ਸ਼ਬਦ ਨੂੰ ਬੋਲਿਆ ਜਾਂਦਾ ਹੈ allentato। Con il piadino premistoffa la macchinetta mantiene il tessuto teso e stabile। Pressure ਫੁੱਟ ਦੇ ਨਾਲ ਮਸ਼ੀਨ ਹੈ ਜਿਹੜੀ ਕੱਪੜੇ ਨੂੰ ਤੰਗ ਅਤੇ ਸਥਿਰ ਰੱਖਦੀ ਹੈ, ਮਤਲਬ ਉਹਨੂੰ ਸਥਿਰ ਰੱਖਦੀ ਹੈ, ਬਣਾ ਕੇ ਰੱਖਦੀ ਹੈ, ਸਟੇਬਲ ਬਣਾ ਕੇ ਰੱਖਦੀ ਹੈ। ਨੈਕਸਟ ਸ਼ਬਦ ਹੈ ਸਾਡਾ lo spillo। Lo spillo ਇਹ ਹੁੰਦੇ ਆ ਪੈਨ ਪਿੰਨ ਜੇ, ਪਿੰਨ ਜਿਹੜੇ ਆਪਾਂ ਕਈ ਵਾਰੀ ਕੋਈ ਆਪਣਾ ਗਲਾ ਵਗੈਰਾ ਜੋੜ ਕੇ ਰੱਖਣਾ ਹੁੰਦਾ ਥੋੜ੍ਹੀ ਦੇਰ ਦੇ ਲਈ, ਕੱਚਾ ਕਰਨ ਦੇ ਵਾਸਤੇ ਅਸੀਂ ਇਹਨਾਂ ਨੂੰ ਯੂਜ਼ ਕਰਦੇ ਹਾਂ। ਕੋਈ ਵਾਰੀ ਅਸੀਂ ਕੋਈ ਸਿਲਾਈ ਨੂੰ ਇਹਦੇ ਨਾਲ ਸਥਿਰ ਬਣਾ ਕੇ ਰੱਖਦੇ ਹਾਂ। Alcuni spilli hanno una testa rotonda per non danneggiare il tessuto। ਕੁਝ ਪਿੰਨਾਂ ਦਾ ਸਿਰ ਹੈ ਜਿਹੜਾ ਗੋਲ ਹੁੰਦਾ ਹੈ, ਜੋ ਕੱਪੜੇ ਨੂੰ ਨੁਕਸਾਨ ਤੋਂ ਬਚਾਉਂਦੇ ਹਨ, ਯਾਨੀ ਕਿ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਦਾ ਉਹਦੇ ਨਾਲ। Con il spillo il sarto ha segnato la posizione delle cuciture। Cuciture ਹੁੰਦੀਆਂ ਕੀ ਨੇ? ਸੀਣਾ ਦੀ ਸਥਿਤੀ ਨੂੰ ਸਟੇਬਲ ਬਣਾ ਕੇ ਰੱਖਦੇ ਨੇ ਕਈ ਵਾਰੀ ਦਰਜੀ ਪਿੰਨਾਂ ਦੇ ਨਾਲ।
ਨੈਕਸਟ ਆ le forbici। Le forbici da sarto ਵੀ ਕਿਹਾ ਜਾ ਸਕਦਾ, ਭਾਵ ਕੈਂਚੀ। Le forbici servono per tagliare carta, tessuto, filo e altre piccole materie। ਕੈਂਚੀ ਕਾਗਜ਼, ਕੱਪੜਾ, ਧਾਗਾ ਅਤੇ ਹੋਰ ਛੋਟੀਆਂ ਮੋਟੀਆਂ ਸਮੱਗਰੀਆਂ ਯਾਨੀ ਕਿ ਮਟੀਰੀਅਲ ਨੂੰ ਕੱਟਣ ਦੇ ਲਈ ਚਾਹੀਦੀ ਹੁੰਦੀ ਹੈ ਜਾਂ ਵਰਤੀ ਜਾਂਦੀ ਹੈ। ਨੈਕਸਟ ਐਗਜ਼ਾਮਪਲ ਹੈ ਇਹਦੀ, per lavori delicati scegli sempre forbici da cucire con manici com comodi। Manici comodi ਦਾ ਭਾਵ ਹੁੰਦਾ ਹੈ ਆਰਾਮਦਾਇਕ ਹੈਂਡਲ। ਨਾਜ਼ੁਕ ਕੰਮਾਂ ਦੇ ਲਈ ਤੁਸੀਂ ਆਰਾਮਦਾਇਕ ਹੈਂਡਲ ਵਾਲੀਆਂ ਸਿਲਾਈ ਕੈਂਚੀ ਨੂੰ ਚੁਣੋ। ਨੈਕਸਟ ਹੈ ਰੀਲ। ਰੀਲ ਨੂੰ ਕੀ ਕਹਿੰਦੇ ਆ? Il rocchetto di filo। Filo ਹੁੰਦਾ ਧਾਗਾ ਤੇ ਰੋਕੇਟੋ ਹੁੰਦਾ ਆਪਣਾ ਧਾਗੇ ਦੀ ਰੀਲ, ਜਿੱਦਾਂ ਮੈਂ ਤੁਹਾਨੂੰ ਇਹ ਫੋਟੋ ਦੇ ਵਿੱਚ ਦਿਖਾਇਆ ਗਿਆ ਹੈ। Mi serve un rocchetto di filo da cucito। ਮੈਨੂੰ ਸਿਲਾਈ ਦੇ ਧਾਗੇ ਦੀ ਇੱਕ ਰੀਲ ਚਾਹੀਦੀ ਹੈ ਜਾਂ ਸਪੂਲ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਹੈ ਜਿਹੜੇ ਸਾਡੇ ਚਾਕ ਹੁੰਦੇ ਆ, ਜਿਹਨੂੰ ਮਾਰਕਾ ਵੀ ਬੋਲਦੇ ਆ ਅਸੀਂ ਪੰਜਾਬੀ ਦੇ ਵਿੱਚ। Il gesso da sarto। Il gesso da sarto ਮਤਲਬ ਦਰਜੀ ਦਾ ਚੌਕ ਚੌਕ ਚਾਕ। Il gesso permette al sarto di ripetere la stessa forma su più pezzi। ਚਾਕ ਆ ਜਿਹੜਾ ਦਰਜੀ ਨੂੰ ਇੱਕੋ ਆਕਾਰ ਨੂੰ ਕਈ ਟੁਕੜਿਆਂ 'ਤੇ ਦੁਹਰਾਉਣ ਦੀ ਪਰਮਿਸ਼ਨ ਦਿੰਦਾ ਜਾਂ ਆਗਿਆ ਦਿੰਦਾ ਹੈ। Ho usato il gesso per tracciare la linea di taglio। ਮਤਲਬ ਮੈਂ ਕੱਟਣ ਵਾਲੀ ਲਾਈਨ ਨੂੰ ਟਰੇਸ ਕਰਨ ਲਈ ਚਾਕ ਦੀ ਵਰਤੋਂ ਕੀਤੀ, ਮਤਲਬ ਮੈਂ ਮਾਰਕਾ ਯੂਜ਼ ਕੀਤਾ ਹੈ। ਨੈਕਸਟ ਸਾਡਾ ਜਿਹੜਾ ਸ਼ਬਦ ਹੈ ਉਹ ਹੈਗਾ ਹੈ ਲਾ ਕਰੂਨਾ। ਲਾ ਕਰੂਨਾ ਸੂਈ ਦੀ ਅੱਖ, ਨੱਕਾ, ਜਿਹਨੂੰ ਆਪਾਂ ਨੱਕਾ ਕਹਿ ਦਿੰਦੇ ਹਾਂ, ਜਿਹਦੇ ਵਿੱਚ ਜੀ ਅਸੀਂ ਧਾਗਾ ਕੱਢਦੇ ਹਾਂ ਅਤੇ ਧਾਗੇ ਨੂੰ ਬੋਲਿਆ ਜਾਂਦਾ ਫੀਲੋ। ਐਗਜ਼ਾਮਪਲ ਦੇਖ ਲੈਂਦੇ ਹਾਂ। La cruna dell'ago è la parte più sottile e fragile। ਸੂਈ ਦੀ ਜਿਹੜੀ ਅੱਖ ਹੁੰਦੀ ਹੈ ਸਭ ਤੋਂ ਪਤਲੀ ਅਤੇ ਸਭ ਤੋਂ ਨਾਜ਼ੁਕ ਹਿੱਸਾ ਹੁੰਦੀ ਹੈ। ਓਕੇ, ਤੇ ਤੁਸੀਂ ਹੁਣ ਸੈਕਿੰਡ ਪਾਰਟ ਦਾ ਵੇਟ ਕਰਨਾ, ਉਹਦੇ ਵਿੱਚ ਮੈਂ ਵੈਰਬੀਆਂ ਦੱਸਾਂਗੀ, ਮਤਲਬ ਕੁਚੀਰੇ ਦੇ ਰਿਲੇਟਡ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ।